ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡ, ਕੀ ਹਾਲ ਚਾਲ ਆ ਤੁਹਾਡੇ? ਤੇ ਦੇਖੋ ਜੀ, ਆਪਾਂ ਘਰ ਦੇ ਕੰਮਕਾਰ ਸਾਰੇ ਕਰ ਚੁੱਕੇ। ਦੇਖੋ ਫਰੈਂਡ, ਮੇਰੇ ਕੱਪੜੇ ਸੁੱਕੀ ਜਾਂਦੇ ਆ, ਦੇਖੋ। ਤੇ ਤਾਰ ਦੇ ਉੱਤੇ ਉਹ ਹੈ ਨਹੀਂ ਸੀਗਾ ਹਨਾ, ਜਗ੍ਹਾ ਹੈ ਨਹੀਂ ਸੀਗੀ, ਤੇ ਜਿੰਨੇ ਕੁ ਪਾਏ ਗਏ ਉੱਧਰ ਪਾਤੇ, ਤੇ ਬਾਕੀ ਆਹ ਪਾਏ ਪਏ ਆ ਜੀ। ਤੇ ਵਿਹੜਾ ਵੂਹੜਾ ਧੋਤਾ ਪਿਆ, ਜਮਾ ਫਰੈਸ਼ ਹੋਇਆ ਪਿਆ ਕੰਮ ਸਾਰਾ ਫਰੈਂਡ ਆਪਣਾ। ਤੇ ਆਪਾਂ ਹੁਣ ਵਿਹਲੇ ਆ, ਬਸ ਬੈਠੇ ਸੀਗੇ, ਅੰਦਰ ਪਏ ਸੀ। ਬੈਠੇ ਬੈਠੇ ਮੈਂ ਸੋਚ ਲਿਆ ਵੀ ਚਲੋ ਇੱਕ ਮਾੜਾ ਜਿਹਾ ਦਿਖਾ ਦਈਏ ਫਰੈਂਡਾਂ ਨੂੰ, ਕਿਉਂਕਿ ਮੈਨੂੰ ਨਾ ਮੇਰੇ ਘਰ ਦਾ ਬੜਾ ਚਾਅ ਜੀ। ਫਰੈਂਡ, ਮੇਰਾ ਘਰ ਬਣਿਆ ਗਾ ਘੱਟੋ ਘੱਟ 30-35 ਸਾਲਾਂ ਬਾਅਦ ਆਪਦਾ ਘਰ ਫਰੈਂਡ। ਤੇ ਅਸੀਂ ਕਿਰਾਏ 'ਤੇ ਹੀ ਰਹੇ ਹਾਂ ਇੰਨਾ ਚਿਰ। ਮੇਰਾ ਜਦੋਂ ਵਿਆਹ ਹੋਇਆ ਸੀਗਾ, ਵਿਆਹ ਹੋਏ ਵੀ ਕਿਰਾਏ 'ਤੇ ਸੀਗੇ ਆਪਾਂ, ਹੋ ਕੇ ਕਿਰਾਏ 'ਤੇ ਹੀ ਆਏ ਸੀਗੇ। ਤੇ ਮੈਨੂੰ ਨਾ ਬਾਹਲਾ ਚਾਅ ਚੜ੍ਹਿਆ ਰਹਿੰਦਾ ਫਰੈਂਡ ਵੀ ਮੈਂ ਤੁਹਾਨੂੰ ਆਪਦੇ ਦੋਸਤਾਂ ਨੂੰ ਨਾ ਵੀ ਘਰ ਦਿਖਾਈ ਜਾਵਾਂ ਬਸ ਆਪਦਾ। ਤੇ ਪਰਮਾਤਮਾ ਦੀ ਕਿਰਪਾ ਨਾਲ ਹਨਾ, ਤੇ ਮਸਾਂ ਆਪਦੇ ਘਰ ਦੇ ਵਿੱਚ ਬੈਠੇ ਆ ਜੀ 35 ਸਾਲਾਂ ਬਾਅਦ। ਤੇ ਹੁਣ 3 ਕੁ ਸਾਲ ਹੀ ਹੋਏ ਆ ਮਕਾਨ ਪਾਏ ਨੂੰ ਆਪਣੇ ਨੂੰ। ਤੇ ਬਸ ਮੈਨੂੰ ਇਹੀ ਚਾਅ ਚੜ੍ਹਿਆ ਰਹਿੰਦਾ ਮਕਾਨ ਆਪਦੇ ਘਰ ਦਾ ਵੀ ਮੈਂ ਆਪਦਾ ਘਰ ਬਾਰ ਹੀ ਦਿਖਾਈ ਜਾਵਾਂ ਹਨਾ। ਤੇ ਮੈਂ ਬਹੁਤ ਖੁਸ਼ ਰਹਿੰਦੀ ਹਾਂ ਆਪਦੇ ਘਰੇ ਫਰੈਂਡ, ਟੈਨਸ਼ਨ ਫਰੀ ਰਹਿੰਦੀ ਹਾਂ। ਟੈਨਸ਼ਨਾਂ ਤਾਂ ਬਹੁਤ ਨੇ ਦਿਮਾਗ ਦੇ ਉੱਤੇ, ਪਰ ਮੈਂ ਕਦੇ ਨਾ ਮਨ 'ਤੇ ਲਾਈ ਨਹੀਂ ਗੱਲ। ਉਹ ਮੇਰੇ ਕੁੱਕਰ ਦੇਖੋ ਕਿਵੇਂ ਹੋਇਆ ਪਿਆ ਗਾ। ਤੇ ਤੁਸੀਂ ਵੀ ਫਰੈਂਡ ਖੁਸ਼ ਰਿਹਾ ਕਰੋ ਹਨਾ। ਤੇ ਵੇਖੀਂ ਮੇਰੇ ਘਰ ਵਾਲਾ ਬਾਹਲਾ ਖਰਾਬ ਬੰਦਾ, ਆਪ ਰੋਟੀ ਖਾ ਕੇ ਤੇ ਰੋਟੀਆਂ ਡੱਬਾ ਢੱਕ ਕੇ ਨਹੀਂ ਗਿਆ। ਦੇਖੋ, ਗਲਤ ਆ ਗੱਲ। ਆਪਾਂ ਰੋਟੀ ਪਾਣੀ ਖਾ ਲਿਆ ਫਰੈਂਡ। ਤੇ ਭਿੰਡੀਆਂ ਦੀ ਦਾਲ ਮੇਰੀ ਅੱਜ ਬਣੀ ਸੀ ਬਹੁਤ ਜ਼ਿਆਦਾ ਸਵਾਦ, ਤੇ ਮੇਰਾ ਜੀਅ ਕਰਦਾ ਵੀ ਇੱਕ ਰੋਟੀ ਮੈਂ ਹੋਰ ਖਾ ਲਾਂ। ਮਨ ਕਰੀ ਜਾਂਦਾ ਦਾਲ ਦੇਖ ਕੇ ਭਿੰਡੀਆਂ ਦੀ, ਤੇ ਵੀ ਇੱਕ ਰੋਟੀ ਮੈਂ ਹੋਰ ਖਾਵਾਂ। ਚਲੋ, ਮੈਂ ਖਾਊਂਗੀ ਜ਼ਰੂਰ ਰੋਟੀ ਇੱਕ ਹੋਰ। ਤੇ ਇਹਦੇ 'ਚ ਫਰੈਂਡ ਮੈਂ ਜੂਸ ਬਣਾ ਕੇ ਪੀਂਦੀ ਹੁੰਦੀ ਆ। ਆ ਨਾ, ਇਹ ਆ ਇੱਥੋਂ ਬੰਦ ਹੋ ਜਾਂਦੀ ਆ। ਤੇ ਉਹ ਪਏ ਆਪਣੇ ਕੇਲੇ, ਕੇਲੇ ਆਪਾਂ ਖਾਵਾਂਗੇ। ਤੇ ਪਹਿਲਾਂ ਮੈਂ ਰੋਟੀ ਖਾਊਂਗੀ, ਕਿਉਂਕਿ ਅੱਜ ਮੈਂ ਨਿੰਬੂ ਨਿਚੋੜਤਾ ਭਿੰਡੀਆਂ ਦੀ ਦਾਲ 'ਚ, ਤੇ ਨਿੰਬੂ ਨਿਚੋੜੇ ਤੋਂ ਤੇ ਬਲਾ ਹੀ ਸਵਾਦ ਖੱਟੀ ਖੱਟੀ ਜਿਹੀ ਲੱਗੀ ਮੈਨੂੰ। ਤੇ ਆਹ ਦੇਖੋ ਦੋਸਤੋ, ਮੇਰੇ ਘਰ ਵਾਲਾ ਰਾਤ ਮੇਰੀ ਕੁੜੀ ਦੀਆਂ ਲਿਆਇਆ ਚੱਪਲਾਂ, ਟੁੱਟ ਗਈਆਂ ਸੀ ਉਹਦੀਆਂ, ਤੇ ਜਮਾਂ ਹੀ ਉਹਨੂੰ ਚੀਜ਼ ਦਾ ਪਤਾ ਹੀ ਨਹੀਂ ਹੈਗਾ ਵੀ ਬੱਚੇ ਦਾ ਪੈਰ ਕਿੱਡਾ, ਛੋਟੀਆਂ ਲਿਆਤੀਆਂ, ਪੈਰ ਉਹਦਾ ਵੱਡਾ ਗਾ। ਤੇ ਜਮਾਂ ਦੇਖੀਂ ਛੋਟੀਆਂ ਚੱਪਲਾਂ ਵਿਚਾਰੀ ਦੇ, ਤੇ ਉਹਨੇ ਵੇਖੀਆਂ ਹੀ ਨਹੀਂ ਗਾ ਵੀ ਐਡਾ ਉਹ ਪਾਈ ਆ ਵੀ ਆ ਕੁੜੀ ਦੇ ਪੈਰ ਤਾਂ, ਕੁੜੀ ਮੇਰੀ ਆਪ ਵੀ ਲੰਬੀ ਆ, ਉਹਦੇ ਪੈਰ ਵੀ ਲੰਬੇ ਆ। ਤੇ ਆਹ ਦੇਖੋ ਦੋਸਤੋ ਮੇਰਾ ਸੀਸਾ, ਹਾਏ ਮੈਂ ਮਰ ਗਈ।
ਪੋਚੇ ਪਾਚੇ ਲਾਏ ਸੀਗੇ ਤੇ ਹੁਣ ਸਾਡੀ ਕੁੜੀ ਨਾ ਬਾਹਲਾ ਖਲਿਆਰਾ ਪਾਉਂਦੀ ਆ, ਬਹੁਤ ਜ਼ਿਆਦਾ। ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ ਜੀ, ਮੇਰੇ ਨੂੰ ਹੌਸਲਾ ਹੋ ਜਾਂਦਾ ਹੈਗਾ ਵੀ ਮੇਰੇ ਦੋਸਤ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਆ ਤੇ ਵਧੀਆ ਵਧੀਆ ਉਹ ਕਰਦੇ ਆ। ਆਪਾਂ ਬਾਹਰ ਦੀ ਵੇਖ ਕੇ ਆਉਂਦੇ ਹਾਂ, ਬਾਹਰ ਕੋਈ ਗੱਲਬਾਤ ਕੀ ਆ। ਬੱਚੇ ਆਏ ਸੀ, ਕਹਿੰਦੇ ਆਂਟੀ ਵੀਡੀਓ ਬਣਾਈਏ, ਤੇ ਮੈਂ ਬਣਾਈ ਨਹੀਂ, ਮੈਂ ਫੋਨ 'ਚ ਲੱਗੀ ਹੋਈ ਸੀ। ਖੰਡ ਦਾ ਫੋਨ ਆਇਆ ਹੋਇਆ ਸੀਗਾ। ਤੇ ਖੰਡ ਦਾ ਫੋਨ ਆਇਆ ਸੀ, ਖੰਡ ਦਾ, ਤੇ ਮੈਂ ਉਹਦੇ ਨਾਲ ਬੀਜੀ ਸੀਗੀ। ਦੇਖੋ ਦੋਸਤੋ ਮੇਰੇ ਪੇੜ ਪੌਦੇ, ਇਹਨਾਂ ਨੂੰ ਮੈਂ ਡੇਲੀ ਪਾਣੀ ਪਾਉਂਦੀ ਹੁੰਦੀ ਹਾਂ, ਡੇਲੀ। ਦੇਖੋ ਮਨੀ ਪਲਾਂਟ, ਇਹ ਉਹ ਵੇਲ ਆ, ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਗਾਲਤੀ ਵੇ ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ। ਆਹ ਘੜਾ ਰੱਖਿਆ ਹੋਇਆ ਭਰ ਕੇ ਐਮਰਜੈਂਸੀ ਜੀ। ਤੇ ਕਈ ਵਾਰੀ ਬੱਚੇ ਬੁੱਚੇ ਆ ਜਾਂਦੇ ਆ ਵਾਹਵਾ ਆਪਣੇ ਘਰੇ ਹਨਾ, ਫਿਰ ਉਹ ਕਈ ਫਰਿੱਜ ਵਾਲਾ ਪਾਣੀ ਪੀਣ ਵਾਲੇ ਹੁੰਦੇ ਆ ਤੇ ਕਈ ਵਾਰ ਇੱਥੋਂ ਹੀ ਪੀ ਲੈਂਦੇ ਆ ਤੌੜੇ 'ਚੋਂ ਹੀ ਪਾਣੀ। ਤੇ ਮੈਂ ਉਹਨਾਂ ਨੂੰ ਕਦੇ ਨਹੀਂ ਰੋਕ ਟੋਕ ਕੀਤੀ, ਮੈਂ ਕਹਿੰਦੀ ਜਿੱਥੋਂ ਮਰਜ਼ੀ ਪੀ ਲਓ, ਆਹ ਤੌੜਾ ਪਿਆ, ਫਰਿੱਜ ਪਈ ਆ, ਕੈਂਪਰ ਪਿਆ। ਤੇ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਮੇਰਾ ਘਰ ਤੁਹਾਨੂੰ ਘੈਂਟ ਲੱਗਦਾ, ਗੱਲਬਾਤ ਸਫਾਈ ਮੈਂ ਰੱਖਦੀ ਹਾਂ ਕਿ ਨਹੀਂ ਰੱਖਦੀ। ਤੇ ਕਈ ਇੰਸਟਾਗ੍ਰਾਮ 'ਤੇ ਮੈਸੇਜ ਕਰਦੇ ਆ, ਕਮੈਂਟ ਕਰਦੇ ਆ ਵੀ ਕਿਰਨਾ ਤਾਂ ਵੀਡੀਓ ਦੇ ਵਿੱਚ ਰੁੱਝੀ ਰਹਿੰਦੀ ਆ ਤੇ ਕੋਈ ਉਹ ਸਫਾਈ ਨਹੀਂ ਰੱਖਦੀ ਘਰ ਦੀ। ਤੇ ਫਰੈਂਡ ਹੁਣ ਜਿੰਨੀ ਕੁ ਮੇਰੇ ਤੋਂ ਹੁੰਦੀ ਆ ਹਨਾ, ਮੈਂ ਉਨੀ ਕੁ ਕਰ ਲੈਂਦੀ ਆ। ਆਪਣੇ ਆਲੂ ਗੰਢੇ ਪਏ ਆ ਜੀ, ਵਿੱਚ ਕੁੜੀ ਨੇ ਖੇਡਾਂ ਰੱਖ ਰੱਖੀਆਂ ਪਾਗਲ ਨੇ, ਬੱਚੀ ਆ ਚਲੋ ਛੋਟੀ ਆ ਹਨਾ। ਹੁਣ ਗਈ ਆ ਪਾਪਾ ਨਾਲ ਬਾਜ਼ਾਰ, ਚੱਪਲਾਂ ਰਾਤ ਉਹਦੇ ਛੋਟੀਆਂ ਆ ਗਈਆਂ ਸੀਗੀਆਂ ਤੇ ਉਹ ਹੁਣ ਲੈ ਇਹ ਦੋ ਜੋੜੇ ਲਿਆਏ ਤੇ ਉਹ ਦੋਨੇ ਜੋੜਿਆਂ ਚੋਂ ਇਹ ਦੋਨੇ ਹੀ ਉਹ ਆ ਗਏ ਛੋਟੇ, ਹੁਣ ਚੇਂਜ ਕਰਨ ਗਏ ਆ। ਤੇ ਆਹ ਮੇਰੀ ਵਿਹਲੀ ਪਈ ਆ, ਵਿਹਲੜ ਆ, ਵਿਹਲੜ ਆ, ਵਿਹਲੜ ਸਾਡੀ ਐਂ ਪਈ ਰਹਿੰਦੀ ਆ। ਵਿਹਲੜੇ ਉੱਠ, ਆ ਵਿਹਲੜੇ, ਜਦਰਾ ਵਿਹਲੜੇ। ਆਹ ਬਲੈਕ ਬੋਰਡ ਲਾਇਆ ਹੋਇਆ, ਮੇਰੀ ਗੁੜੀਆ ਪੜ੍ਹਦੀ ਹੈ ਇੱਥੇ ਜੀ, ਸਾਨੂੰ ਵੀ ਪੜ੍ਹਾ ਦਿੰਦੀ ਆ ਕਦੇ ਕਦੇ, ABC ਪੜ੍ਹਾਉਂਦੀ ਹੁੰਦੀ ਆ ਜਾਂ ਸਵਾਲ ਸਵਾਲ ਲਿਖ ਦਿੰਦੀ ਆ ਤੇ ਉਹ ਉਹ ਕਰ ਲਈਦੇ ਆ। ਕਹੂਗੀ ਮੰਮੀ ਐਂ ਪੜ੍ਹ, ਐਂ ਪੜ੍ਹ। ਤੇ ਬਾਕੀ ਮੈਸੇਜ ਆਇਆ ਮੇਰੀ ਭੈਣ ਦਾ, ਮਲੇਸ਼ ਗਾਲੀ ਦਾ, ਦੇਖਦੇ ਆ ਕੀ ਵਿਚਾਰੀ ਨੇ ਮੈਸੇਜ ਕੀਤਾ ਆਪਾਂ ਨੂੰ ਫਰੈਂਡ। ਤੇ ਤੁਸੀਂ ਨਾ ਪਲੀਜ਼ ਸਾਡਾ ਬਲੌਗ ਦੇਖ ਲਿਆ ਕਰੋ ਜੀ, ਹੱਥ ਬੰਨ੍ਹ ਕੇ ਰਿਕਵੈਸਟ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਜੀ ਤੇ ਲਾਇਕ ਕਮੈਂਟ ਸ਼ੇਅਰ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ।
ਫਰੈਂਡ। ਤੇ ਬਹੁਤ ਬਹੁਤ ਤੁਹਾਨੂੰ ਪਿਆਰ ਜੀ, ਲਵ you truck ਭਰ ਕੇ ਤੁਹਾਨੂੰ, ਜਿਹੜੇ ਜਿਹੜੇ ਮੈਨੂੰ ਪਿਆਰ ਕਰਦੇ ਆ। ਤੇ ਮੈਨੂੰ ਨਾ ਬਸ ਇਹੀ ਚਾਅ ਚੜ੍ਹਿਆ ਰਹਿੰਦਾ ਜੀ, ਮੈਂ ਬਹੁਤ ਸਾਲਾਂ ਬਾਅਦ ਆਪਦੇ ਇੱਕ ਮਕਾਨ 'ਚ ਰਹਿਣ ਲੱਗੀ ਹਾਂ, ਆਪਦਾ ਘਰ ਬਣਾ ਕੇ, ਹੈ ਨਾ। ਤੇ ਮੁੰਡਾ ਵੀ ਨਿੱਕਾ ਜਿਹਾ ਕੰਮ ਤੇ ਲਾਤਾ ਸੀਗਾ ਭਰਾਵੋ। ਘਰਾਂ ਦੀਆਂ ਗਰੀਬੀਆਂ ਤੁਹਾਨੂੰ ਪਤਾ ਹੀ ਆ ਵੀ ਕੀ ਕੁਛ ਕਰਾ ਦਿੰਦੀਆਂ ਗਾ। ਤੇ ਚਲੋ ਠੀਕ ਆ ਫਰੈਂਡ, ਬਾਏ।